ਉਹ ਬਾਣ ਉੱਚਾ ਹੈਗਾ ਨਾ ਜੀ, ਉਹ ਬਾਣ ਉੱਚਾ, ਉਹ ਦਿਸ ਰਿਹਾ
ਪੱਟ
ਉਹ ਮੱਕੀ ਹੈ ਜੀ, ਉਹ
ਉਹ ਮੱਕੀ ਆ ਭਾਈ।
ਇਹ ਹੁਣ ਜੇ ਇੱਕ ਦੋ ਦਿਨ ਮੀਂਹ ਨਾ ਪਏ ਤਾਂ ਥੱਲੇ ਜਾਊਗਾ, ਬਚ ਜੂਗਾ?
ਨਹੀਂ ਬਾਈ ਜੀ, ਇਹਦਾ ਗਿਆ ਜਿਹੜਾ ਦੋ ਤਿੰਨ ਦਿਨਾਂ ਦਾ ਉਹ ਤਾਂ ਨਹੀਂ ਬਚਦਾ ਜੀ, ਜਿਹੜਾ ਮਹੀਨੇ ਡੂਢ ਮਹੀਨੇ ਦਾ ਹੁੰਦਾ ਉਹ ਕੁਦਰਤੀ ਮਾੜਾ ਮੋਟਾ ਖੜ ਜਾਂਦਾ ਜੀ।
ਖਤਮ ਆ ਜੀ। ਉਹ ਜਿਵੇਂ ਪਹਿਲਾਂ ਦਾ ਲੱਗਿਆ ਸੀ, ਇਹ ਹੁਣੇ ਲੱਗਿਆ ਸੀ ਝੋਨਾ ਥੋੜਾ।
ਇੱਥੇ ਵੀ ਕੋਈ ਨਹੀਂ ਆਇਆ ਪ੍ਰਸ਼ਾਸਨ ਵੱਲੋਂ?
ਸਾਡੇ ਮੱਕੀ ਮੇਰੀ ਜੀ ਕੋਈ ਪੂਰਾ ਸਾਡੇ ਨਜਾਇਜ਼ ਖਰਚਾ ਹੋਇਆ ਵਾਧੂ ਜੀ। ਇੱਥੇ ਕਿਸੇ ਨੇ ਸਾਰੇ ਨਹੀਂ ਨਾ ਸਾਡਾ ਮੌਕੇ ਦਾ ਕੋਈ ਐਮਐਲਏ।
ਇਹਦੇ ਕੋਲ ਕੋੜਾ ਵੀ ਹੈ ਨਹੀਂ ਜੀ, ਠੇਕੇ ਦੇ ਬਾਣ ਜੀ ਇਹਦੇ ਕੋਲ।
ਠੇਕੇ ਦੇ ਠੇਕੇ ਤੇ ਬਾਣ ਵਾਲੇ ਤਿੰਨ ਕਿੱਲੇ ਬਾਣ ਸੀ, ਠੇਕੇ ਦੇ ਲਏ।
ਇਹ ਤਾਂ ਮੱਚ ਹੀ ਜਾਣੀ ਇਹ ਤਾਂ ਮੱਚ ਜਾਣੀ ਜੀ, ਇਹ ਸੁੱਕ ਜੂ ਜੀ।
ਇਹ ਤਾਂ ਜੀ ਪਹਿਲੇ
ਜਿਵੇਂ ਨਰਮਾ ਸੁੱਕ ਜਾਂਦਾ ਐ ਮੱਚ ਜਾਣਾ ਇਹ ਤਾਂ ਜੀ।
ਪੱਕਾ ਹੀ ਮੱਕੀ ਰੱਖੀ
ਨਹੀਂ ਹੋਗਾ ਕਿਸਾਨਾਂ ਦਾ ਨਾ ਵਿਚਾਰੇ ਦਸ ਦਸ ਹਜ਼ਾਰ ਹੁਣ ਉਹ ਥੱਲੇ ਵੀ ਜਾਊਗਾ, ਦੁਬਾਰਾ ਵੀ ਫੇਰ ਖਰਚਾ ਹੋਊਗਾ ਜੇ ਤਾਂ।
ਪਨੀਰੀ ਨਹੀਂ ਮਿਲਣੀ ਜੀ ਹੁਣ।
ਪਚਵੰਜਾ ਸੌ ਰੁਪਏ ਖਰਚ ਆਉਂਦਾ ਜੀ ਬੀਜਣ ਤੇ। ਪਨੀਰੀ ਹੁਣ ਮਿਲਣੀ ਨਹੀਂ, ਟਾਈਮ ਟੱਪ ਗਿਆ ਜੀ। ਬਿਜਾਈ ਨੂੰ ਹੁਣ ਮਹੀਨਾ ਟੱਪ ਗਿਆ ਜੀ, ਪਨੀਰੀਆਂ ਲੋਕਾਂ ਨੇ ਵਾਹ ਬੂਟੀਆਂ ਜੀ ਵਿੱਚ।
ਕੋਈ ਇਹਦਾ ਕੋਈ ਹੱਲ?
ਇਹਦਾ ਹੱਲ ਡੂੰਘਾ ਬੋਰ ਬਾਰ ਲੱਗ ਜੇ ਜੀ, ਪਾਣੀ ਛੱਡ ਦਿਆ ਕਰੀਏ, ਗਾਂ ਨੂੰ ਵੀ ਮਾਰ ਆਏ ਸਾਲ ਹੀ ਪੈਂਦੀ।
ਹਾਲੇ ਨਾ ਤਾਂ ਸਾਡੇ
ਕੋਈ ਬੱਤਰ ਆਊਗੀ ਤਾਂ ਦੁਬਾਰੇ ਬੀਜਣਾ ਪਊਗਾ ਜੀ ਇੱਕ ਵਾਰ ਤਾਂ।
ਡੂੰਘੇ ਬੋਰ ਬਾਰ ਲਾ ਕੇ।
ਇਹ ਪਾਣੀ ਕੱਢਣ ਦਾ ਕੀ ਕੋਈ ਇਹਨੂੰ ਕਢਵਾ ਸਕਦੇ ਹੈ, ਕੀ ਕਰ ਸਕਦੇ
ਬੀਬਾ ਜੀ, ਪਾਣੀ ਦਾ ਕੋਈ ਜਾਂਦਾ ਹੀ ਨਹੀਂਗਾ ਜੀ। ਪਾਣੀ ਜਾ ਇਹ ਨੀਵਾਂ ਥਾਂ ਹੀ ਜਮਾ, ਹੋਰ ਕੋਈ ਕਢਵਾਉਂਦਾ ਨਹੀਂ, ਹੋਰ ਕੋਈ ਪਾਣੀ ਜਾਂਦਾ ਨਹੀਂ ਜੀ। ਇਹ ਤਾਂ ਬਸ ਇਹ ਪ੍ਰਮਾਤਮਾ ਦੇ ਡੋਰੀ ਆ ਬਸ ਕੱਲੀ ਵੀ ਉਹਨਾਂ ਦੀ ਪਵੇ ਤਾਂ ਰੁਕੇ ਜੀ ਨੁਕਸਾਨ।
ਬੜਾ ਔਖਾ ਹੈ। ਪ੍ਰਸ਼ਾਸਨ ਪ੍ਰਸ਼ਾਸਨ ਸਾਰ ਨਹੀਂ ਲੈ ਰਿਹਾ। ਡੀਸੀ ਨੂੰ ਉਹਨੇ ਫੋਨ ਕੀਤਾ, ਮੈਂ ਫੋਨ ਕੀਤਾ, ਕਹਿੰਦਾ ਵੀ ਵੀਸੀ ਚੱਲ ਰਹੀ ਹੈ ਜੀ।
ਕਿਸੇ ਨਾ ਆਏ ਨਹੀਂ ਜੀ, ਕੋਈ ਨਹੀਂ।
ਮੈਂ ਕਿਹਾ ਪੰਜ ਮਿੰਟ ਗੱਲ ਕਰਨੀ ਹੈਗੀ।
ਕੋਈ ਨਹੀਂ, ਨਾ ਸਾਡਾ ਕੋਈ ਐਮਐਲਏ ਨੇ ਨਹੀਂ ਕੋਈ ਸਾਰ ਲਈ, ਕੋਈ ਡੀਸੀ ਨੇ ਨਹੀਂ, ਨਹੀਂ ਸਾਡੀ ਤਾਂ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਜੀ।
ਐਸਡੀਐਮ ਨੂੰ ਕੀਤਾ, ਉਹ ਵੀ ਫੋਨ ਤੇ ਨਹੀਂ ਆਇਆ। ਨਹੀਂ ਤਾਂ ਇਹ ਜਿਹੜੇ ਤੁਹਾਡੇ ਪਿੰਡ ਦੇ ਕਾਂਗਰਸੀ ਜਾ ਕੇ ਘੇਰਦੇ ਕਿਉਂ ਨਹੀਂ ਉਹਨੂੰ, ਐਮਐਲਏ ਨੂੰ? ਕੋਈ ਜਾ ਕੇ ਫੜ ਕੇ ਲੈ ਕੇ, ਉਹ ਤਾਂ ਆਪਣੀ ਸਰਕਾਰ ਨਾਲ ਗੱਲ ਕਰ ਸਕਦਾ ਹੈ।
ਥੋੜਾ ਟਾਈਮ ਹੀ ਹੈ ਜੀ ਹੁਣ ਤਾਂ ਜੀ।
ਉਹ ਤਾਂ ਕਹਿੰਦਾ ਜੀ ਕੱਲ ਇੱਥੇ ਅ, ਕਾਂਗਰਸ ਦਾ ਕੋਈ ਲੀਡਰ ਆਇਆ ਸੀ, ਉਹ ਕਹਿੰਦਾ ਜੇ ਤੁਸੀਂ ਬੋਰ ਲਵਾ ਲਓਗੇ ਤੁਹਾਡਾ ਥਾਂ ਹੀ ਸਰਕਾਰੀ ਹੋ ਜੂ।
ਲੈ।
ਐ ਐ ਉਹਨਾਂ ਨੂੰ ਸਹੂਲਤ ਦੇਗਾ ਜੀ ਉਹ ਵਿਚਾਰਾ ਉੱਥੋਂ ਵਾਲਿਆਂ ਨੂੰ ਜੀ। ਉਹ ਵਿਚਾਰੇ ਚੁੱਪ ਕਰ ਕਹਿੰਦੇ ਚਲੋ ਠੀਕ ਹੈ ਜੀ।
ਨਹੀਂ, ਇੱਥੇ ਬੋਰ ਲਗਾ ਕੇ ਇੱਥੇ ਕੁਝ ਹੁੰਦਾ ਹੈ?
ਹਾਂ, ਬਸ ਪਾਣੀ ਹੈ ਜੀ, ਪਾਣੀ ਸਕਦਾ ਵਿੱਚ ਵੜ ਸਕਦਾ ਜੀ ਉਹਦੇ।
ਪਾਣੀ ਨਿਕਲ ਜੂਗਾ ਜੀ, ਕੈਵਟੀ ਬਣ ਜੇ ਤਾਂ।
ਬਸ ਗੱਲ ਜ਼ਰੂਰ ਕਰੋ ਜੀ।
ਨਹੀਂ, ਉਹ ਤਾਂ ਮੈਂ ਕਰਾਂਗੀ। ਮੈਂ ਤਾਂ ਹੋਰ ਕੋਈ ਹਲੇ ਨਾ ਗੱਲ ਹੀ ਕਰਨੀ ਹੈ ਨਾ, ਗੱਲ ਕਰਕੇ ਉਹਨੇ ਕੱਖ ਕਰਨਾ ਨਹੀਂ ਹੈਗਾ। ਮੈਂ ਸੋਚ ਰਹੀ ਹੋਰ ਇਹਦਾ ਇਲਾਜ ਕੀ ਹੋ ਸਕਦਾ ਹੈ।
ਹੈਗਾ ਜੀ, ਸੇਮ ਨਾਲੇ ਹੀ ਪਾਣੀ ਪੈ ਜਾਊਗਾ। ਵੱਡਾ ਨਾਲਾ ਜਾਂਦਾ ਨਾਲ ਦੀ ਉੱਥੇ ਪੰਜ ਕਿਲੋਮੀਟਰ ਤੇ, ਉਹ ਚ ਸੇਮ ਨਾਲਾ ਬਣ ਕੇ ਪੈ ਜਾਊਗਾ ਪਾਣੀ, ਸਾਰਾ ਨਿਕਲ ਜਾਊਗਾ ਸਾਰੀ ਉਹ ਤੇ ਪਾਣੀ।
ਉਹ ਤਾਂ ਲੰਬਾ
ਉਹ ਸਰਕਾਰ ਦਾ ਬਹੁਤ ਵੱਡਾ ਕੰਮ ਹੈ ਜੀ, ਉਹ ਲੰਬਾ ਨਾ ਉਹ ਸਰਕਾਰ ਜਿਹੜੀ ਅੱਜ ਫਸਲ ਆ ਇਹਦਾ ਮੁਆਵਜ਼ਾ ਦੇਵੇ ਜੀ ਸਰਕਾਰ। ਵੱਡੀ ਗੱਲ ਤਾਂ ਇਹ ਹੈ ਜੀ, ਉਹ ਤਾਂ ਬਹੁਤ ਦੂਰ ਆ ਨਾ।
ਸਾਨੂੰ ਕੋਈ ਬਣਦਾ
ਜਿਹੜਾ ਕੋਈ ਕੈਵਟੀ ਕੂਟੀ ਪੈ ਜਾਏ।
ਦੇਖੋ, ਮੁਆਵਜ਼ੇ ਦੀ ਤਾਂ ਆਸ ਰੱਖੋ ਨਹੀਂ। ਜਿਹੜਾ ਪ- ਪਹਿਲੇ ਪੰਜਾਬ ਡੁੱਬਿਆ ਸੀ, ਦਵਾਨੀ ਉਹਦੀ ਨਹੀਂ ਆਈ।
ਕੁਛ ਨਹੀਂ ਦਿੱਤਾ ਨਹੀਂ ਜੀ, ਨਹੀਂ ਦਿੱਤਾ ਜੀ।
ਅਹ ਮਰੀ ਹੋਈ ਮੁਰਗੀ ਬੱਕਰੀ ਕੀ ਕੁਝ ਬੋਲਦਾ ਸੀ, ਉਹਦਾ ਸਾਰ ਤੱਕ ਨਹੀਂ ਲਈ ਤਾਂ
ਪੈਸਾ ਤਾਂ ਹੁਣ ਵੀ ਮੁਸ਼ਕਲ ਆ ਤੇ
ਸਾ- ਬੀਬਾ ਜੀ ਸਾਨੂੰ ਵੀ ਅਸੀਂ ਨਾ ਬੀਬਾ ਜੀ ਬੋਲੇ ਵੀ ਸੀ ਵੀ ਸਾਡਾ ਨਾ ਕੱਲਾ ਆ ਕੇ ਦੇਖ ਹੀ ਜਾਓ, ਸਾਨੂੰ ਪੰਜੀ ਵੀ ਨਾ ਦਿਓ, ਸਾਡਾ ਵੇਖ ਹੀ ਜਾਓ।
ਮੁਆਵਜ਼ਾ ਕੀ ਦੇਣਾ ਹੈ? ਤਾਂ ਹੋਣਾ ਹੀ ਗੱਲ।
ਚਲ ਇੰਨੇ ਸਾਨੂੰ ਹੌਸਲਾ ਤਾਂ ਹੋ ਜੂ। ਉਹਨਾਂ ਨੇ ਵਿਚਾਰਾ ਕਿਸਾਨ ਸਾਰੇ ਇੱਥੇ ਮੁੰਡੇ ਖੜੇ ਆ ਸਾਰੇ, ਉਹਨਾਂ ਦਾ ਵਿਚਾਰਾ ਸਾਰਾ ਬੁਰਾ ਹਾਲ ਆ ਵੀ ਉਹਨਾਂ ਨੂੰ ਹੌਸਲਾ ਸਾਨੂੰ ਕੁਛ ਆਊਗਾ। ਵੇਖਣ ਵੀ ਨਹੀਂ ਕੋਈ ਆਇਆ ਜੀ।
ਪਰ ਹੁਣ ਹੁਣ ਆਪਾਂ ਨਹੀਂ, ਖਰਚਾ ਤਾਂ ਹੋਇਆ, ਪਰ ਹੁਣ ਕਹੀਏ ਕਿਹਨੂੰ?
ਖਰਚਾ ਬਹੁਤ ਹੋ ਗਿਆ ਜੀ, ਲੱਖ ਲੱਖ ਰੁਪਈਆ ਖਰਚਾ ਕਰੀ ਗਏ।
ਜਦੋਂ ਕਹਿ ਰਹੇ ਪਹਿਲੇ ਵੀ ਹੁਣ ਹਰ ਸਾਲ ਹੀ ਹੁੰਦਾ ਰਿਹਾ, ਪਹਿਲੇ ਕੋਈ ਮੁਆਵਜ਼ਾ ਨਹੀਂ ਮਿਲਿਆ, ਤਾਂ ਹੁਣ ਬੋਲ ਕੇ ਆਪਣੇ ਆਪ
ਵੀ ਕੋਈ ਹੱਲ।
ਹਾਂਜੀ ਹਾਂਜੀ ਹਾਂਜੀ, ਤਸੱਲੀ ਦੇਣਾ ਜੀ।
ਨੂੰ ਤਸੱਲੀ ਦੇਣ ਵਾਲੀ ਗੱਲ ਹੈ, ਕਿਸੇ ਨੂੰ ਪਰਵਾਹ ਤਾਂ ਹੈ ਨਹੀਂ।
ਹਾਂਜੀ ਹਾਂਜੀ।
ਇਹਦਾ ਹੱਲ ਕੀ ਹੈ, ਕੀ ਕਰੀਏ?
ਇਹਦਾ ਹੱਲ ਇੱਕ ਆ ਵੀ ਬਾਈ, ਅਸੀਂ ਤੁਹਾਨੂੰ ਇੱਕ ਹੀ ਬੇਨ- ਅਸੀਂ ਮੈਂ ਅੱਗੇ ਕਰਦੇ ਸੀ ਦੋ ਵੋਟਾਂ 'ਚ ਚਾਰ, ਸਾਨੂੰ ਤੁਸੀਂ ਇੱਕ ਵੋਟ ਦੇ ਦਿਓ ਜੀ, ਲੱਖ ਸਵਾ ਲੱਖ ਚ ਲੱਗ ਜੂਗਾ ਜੀ, ਸਾਰਿਆਂ ਨੂੰ ਵਿਚਾਰ ਪਾਣੀ ਵਿੱਚ ਪੈਣ ਲੱਗ ਜੂਗਾ। ਤੇ ਉਹ ਇੱਥੇ ਆਉਣਗੇ ਜੀ ਹੁਣ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਾਂਗੇ ਵੀ ਸਾਡੇ ਨਾਲ ਗੱਲ ਕਰੋ ਤੇ ਤੁਸੀਂ
ਪਰ ਹੁਣ ਤਾਂ ਪਾਣੀ ਖੜਿਆ, ਹੁਣ ਲਾਉਂਗੇ ਕਿਵੇਂ?
ਬੋਰ ਜੀ ਲਾ ਲਾਂਗੇ ਵੀ ਬਾਈ, ਹੈਗਾ ਥਾਂ ਬੋਰ ਲਾ ਲਾ, ਇੱਕ ਬੋਰ ਦੇ ਦਿਓ ਜੀ ਬਸ, ਕੱਲਾ ਬੋਰ ਲਾਉਣਾ ਜੀ ਫੁੱਟ ਪਾਈਪ ਵਾਲਾ। ਸਾਡਾ ਪਾਣੀ ਆ ਦੋ ਇੱਧਰ ਦੋ ਬੋਰ ਲੱਗੇ ਹੋਏ ਆ, ਪੈਪਾ ਪਈ ਜਾਂਦਾ ਪਾਣੀ ਦੇ ਉਹਨਾਂ ਕਰਕੇ ਨੀਵਾਂ ਜਾਵੜੇ ਜੀ।
ਚਲੋ।
ਤੇ ਪਾਣੀ ਸੱਤ ਸੱਤ ਫੁੱਟ ਸੀਗਾ ਪਾਣੀ।
ਪਾਣੀ ਸਾਢੇ ਚਾਰ ਸੌ ਫੁੱਟ ਵਾਲਾ ਬੋਰ ਖੁੱਲੂਗਾ।
ਸੱਤ ਸੱਤ ਪਾਣੀ
ਸਾਰਾ ਏਰੀਆ
ਬਾਕੀ ਇਹ ਨੀਵੀਂ ਜਗ੍ਹਾ ਜੀ, ਦੋ ਦੋ ਕਿਲੋਮੀਟਰ ਬਾਅਦ ਦੂਰੋਂ ਪਾਣੀ ਪਾਣੀ ਚੱਲ ਕੇ
ਇਹ ਤੁਸੀਂ ਜਦ ਤੁਹਾਨੂੰ ਪਤਾ ਹਰ ਸਾਲ ਉਹ ਪਹਿਲੀ ਲੈ ਕੇ ਮੇਰੇ ਤੋਂ ਲੈ ਕੇ ਲਗਵਾ ਕਿਉਂ ਨਹੀਂ ਲਿਆ ਤੁਸੀਂ, ਜਦ ਹਰ ਸਾਲ ਹੀ ਹੈ?
ਵੀ ਬਾਈ ਉਦੋਂ ਪਿਛਲੀ ਵਾਰੀ ਸਾਨੂੰ ਆਏ ਚੱਲ ਮਾਏ ਉਦੋਂ ਵੀ ਚੱਲ ਕਈ ਅੱਜ ਨਾ ਹੁਣ ਨਾ ਕੱਲ ਨਾ, ਬਸ ਐਂ ਕਰਕੇ ਤੁਰੇ। ਹੁਣ ਬਣਿਆ ਸਾਰਿਆਂ ਦਾ ਜੀ।
ਐ ਕਰੋ ਅਨਮੋਲ, ਪਹਿਲੇ ਇੱਕ ਵਾਰੀ ਡੀਸੀ ਨਾਲ ਗੱਲ ਕਰੋ, ਉਹਨੂੰ ਕਹੀਏ ਪੰਜ ਬੋਰ ਲਾਏ ਇੱਥੇ, ਜਿਹੜਾ ਉਹਦਾ ਕੰਮ ਹੈ ਉਹਨਾਂ ਤੋਂ ਕਰਵਾਈਏ, ਉਹਨੂੰ ਛੁੱਟੀ ਕਾਹਨੂੰ ਕਰੀਏ ਉਹਨਾਂ ਦੀ?
ਇਹ ਹੋਣਾ ਜੀ, ਮੈਂ ਨੰਬਰਦਾਰ ਹਾਂ ਜੀ।
ਹਾਂਜੀ।
ਤੇ ਮੈਨੂੰ ਨਾ ਇੱਥੇ ਸੈਂਟਰ ਲੈਜਰ ਲਾ ਕੇ ਇਹਨਾਂ ਨੇ ਤਿੰਨ ਦਿਨ ਮਤਲਬ ਇੱਥੇ ਵਹਿੰਦੇ ਰਹੇ ਜੀ, ਆ ਕੇ ਝੋ- ਝੋਨੇ ਦੀ ਪਰਾਲੀ ਨੂੰ ਅੱਗ ਲੱਗ ਗਈ ਉਦੋਂ ਤੇ ਉਦੋਂ ਤਾਂ ਮੈਨੂੰ ਨੰਬਰਦਾਰ ਵੇਖ ਲਿਆ, ਤੇ ਹੁਣ ਕੋਈ ਨੰਬਰਦਾਰ ਕਿਸੇ ਕੋਈ ਮਾਇਕ ਮਾਨੀ ਇੱਥੇ ਮੇਰੇ ਕੋਲੇ ਪਹੁੰਚਿਆਗਾ। ਇਹ ਢਾਈ ਤਿੰਨ ਸੌ ਰਕਬਾ ਮੇਰੀ ਸਜਾਦਾ ਪੱਤੀ ਦਾ ਮੇਰਾ ਹੈ, ਮੇਰਾ ਚੇਤੀ ਰੋਡ ਕੋਈ ਨਿਕਲ ਜਾਂਦਾ।
ਕੋਈ ਗੱਲ ਨਹੀਂ, ਤੁਸੀਂ ਹਿੰਮਤ ਰੱਖੋ, ਆਪਾਂ ਕਰਦੇ ਆ। ਬਾਕੀ ਇਹ ਨਿਕੰਮੀ ਸਰਕਾਰ ਨੂੰ ਦਫਾ ਕਰਾਉਣ ਦੀ ਤਿਆਰੀ ਕਰੋ ਤਾਂ ਕਿ ਕੁਝ ਕੋਈ ਬਾਂਹ ਫੜਨ ਵਾਲਾ ਤਾਂ ਹੋਏ ਤੁਹਾਡਾ।
ਡੇਢ ਲੱਖ ਡੇਢ ਡੇਢ।
ਵੀ ਬਈ ਨੇ ਸਾਰੇ ਕਿਤੇ ਬਣਨੇ, ਇਹ ਵੀ ਸੋਚਣਾ ਆਪਾਂ ਹੋਰ ਪਾਸੇ ਪਾਣੀ ਆ, ਜਿਹੜਾ ਐਵੇਂ ਆਪਾਂ ਗੁੱਟ ਫੜ ਗਾਂਹ ਜਦੋਂ ਮਾੜੀਆਂ ਗੱਲਾਂ ਉਹ ਤਾਂ ਵੇਖਣ ਵੀ ਨਹੀਂ ਆਏ, ਤਾਂ ਸਾਡਾ ਆਪਣਾ ਤਾਂ ਇਹੀ ਸਰਕਾਰ ਜੋਗਾ ਜਿਹੜੇ ਸਾਨੂੰ ਹਾਂ।
ਪਰ ਇਹਨੂੰ ਤਾਂ ਉਹਨੂੰ ਤਾਂ ਫੋਨ ਲਗਾ ਕੇ ਉਹਨੂੰ ਤਾਂ ਬੋਝ ਪਾਈਏ। ਐਮਐਲਏ ਸਾਹਿਬ ਕਿੱਥੇ ਨੇ?
ਆਏ ਨਹੀਂ ਅਸੀਂ ਤਾਂ ਜੀ ਇੱਥੋਂ ਇੱਥੇ
ਤੇ ਐਮਐਲਏ ਨੂੰ ਨਾ ਫੋਨ ਲਾਵਾਂ, ਐਮਐਲਏ ਨੂੰ ਨਾ ਫੋਨ ਲਾਵਾਂ, ਡੀਸੀ ਨਹੀਂ ਚੱਕਦਾ, ਉਹ ਆਪਣਾ ਕੰਮ ਤਾਂ ਕਰਨ ਹੀ ਲੋਕੀ।
ਅਸੀਂ ਸਕੂਲ ਚ ਆਇਆ ਸੀਗਾ ਜੀ, ਆਪਣੇ ਕਮਰੇ ਬਣੇ ਉੱਥੇ ਮੈਂ ਘੇਰਿਆ ਸੀ ਸਾਰਿਆਂ ਨੇ, ਉਹ ਆਪਣੇ ਦੇ ਘਰ ਨਹੀਂ ਪਤਾ ਧਰ ਗਏ ਜੀ, ਇੱਥੇ ਕੀ ਲੈਣ ਆਉਣੇ ਉਹਨਾਂ ਨੇ। ਐਸ ਪਿੰਡ ਨੂੰ ਜੀ ਸਾਰੀ ਦੇਣ ਸੋਡੀ ਹੈ ਜੀ। ਇਹ ਤੁਸੀਂ ਇਕੱਲੇ ਮੈਨੂੰ ਦੇਖ ਲਓ, ਨਹਿਰੂ ਕਹੀ ਜਾਂਦਾ, ਦੱਸੋ ਵੀ ਸਾਰੇ ਬੰਦੇ ਕੋਠੇ ਨਾਲ ਜਾਣਦੇ ਹੱਥ ਖੜਾ ਕਰਕੇ ਕੋਈ ਬੰਦਾ ਕਹਦੇ ਹੋਰ ਤੁਸੀਂ ਦੇਣ ਹੋਵੇ ਪਿੰਡ ਨੂੰ।
ਤੁਹਾਡੀ ਮੋਟਰਾਂ ਲੱਗੀਆਂ ਜੀ ਤੁਹਾਡੀ ਦੇਣ ਆ ਜੀ।
ਸਾਰੀ ਖਾਲੇ ਪਿੰਡ ਦਾ ਹਾਂ, ਤੁਹਾਨੂੰ ਅਸੀਂ
ਚਲੋ ਆਪਣਾ ਤਾਂ ਫਰਜ਼ ਬਣਦਾ ਹੈ, ਪਰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਉਹ ਵੀ ਤਾਂ ਫਰਜ਼ ਸਮਝਣ ਨਾ।
ਵੀ ਬਈ ਕੱਲ ਇਹਨਾਂ ਬੰਦੇ ਮੈਨੂੰ ਕਹਿੰਦੇ ਵੀ ਆਪਣੇ ਕੋਲੇ ਆਪਣੇ ਹੀ ਆਉਣਗੇ, ਦੂਜੇ ਨਹੀਂ ਆਉਂਦੇ। ਆਹ ਵੇਖੋ ਮੈਨੂੰ ਆਹ ਖੜੇ ਦੁਨੀਆ ਦੇ ਪ੍ਰਧਾਨ ਸਾਹਿਬ ਵਾਲੀ ਸਾਡੀ ਕਹਿੰਦਾ ਆਪਣੇ ਹੀ ਆਉਣਗੇ, ਉਹਨਾਂ ਨੂੰ ਬੁਲਾਓ, ਦੂਜੇ ਨਹੀਂ ਆਉਂਦੇ।
ਮੈਂ ਕਹਿ ਕੇ ਗਿਆ, ਕੇ ਕਹਿ ਕੇ ਗਿਆ, ਉੱਪਲਾ ਗੁੱਸਾ ਵੀ ਮੰਨਿਆ ਨੇ ਮੈਨੂੰ ਵੀ ਲਾਇਆ।
ਹਾਂ। ਨਹੀਂ ਹਾਂ।
ਮਹਾ ਆਪਦਿਆਂ ਨੂੰ ਤਾੜਿਆ ਜਾਂਦਾ, ਆਪਦਿਆਂ ਨੂੰ ਤਾੜਿਆ ਜਾਂਦਾ, ਤਾੜ ਕੇ
ਤਾਂ ਲੋਕਾਂ ਨੂੰ ਤਾਂ ਦੁੱਖ ਹੁੰਦਾ ਹੈ ਬਈ ਵਿਚਾਰੇ ਗਰੀਬ ਦਾ ਕਿਸਾਨ ਦੀ ਇੱਕ ਫਸਲ ਜਾਂਦੀ ਹੈ, ਉਹਨੂੰ ਖੜਾ ਹੋਣਾ ਔਖਾ ਹੋ ਜਾਂਦਾ ਹੈ।
ਸਾਡੀ ਜੀ ਤਿੰਨ ਤਿੰਨ ਚਾਰ ਚਾਰ ਵਾਰੀ ਅਸੀਂ ਨਾ ਮਤਲਬ ਪਕੌੜੀਆਂ ਕਰਾ ਕੇ ਤੇ ਕਣ- ਪਿੱਛੇ ਕਣਕ ਵੀ ਮਾਰੀ ਗਈ ਸੀ, ਮੈਂ ਤਿੰਨ ਦਿਨ ਮਤਲਬ ਪਕੌੜੀ ਕਰਾਉਂਦਾ
ਤਿੰਨ ਚਾਰ ਵਾਰੀ। ਬਸ ਇਹ ਪ੍ਰਾਈਵੇਟ ਬੋਰ ਹੀ ਲੱਗ ਸਕਦਾ।
ਹਾਂ, ਕੋਈ ਬੈਠ ਕੇ ਬਣਵਾ ਲਈ।
ਉਹ ਆਪਣੇ ਪ੍ਰਧਾਨ ਸਾਹਿਬ ਨੂੰ ਕਹਿੰਦਾ ਪੈਸੇ ਕੱਢ ਕੇ ਦੇਣ।
ਹਾਂਜੀ ਹਾਂਜੀ।
ਠੀਕ ਹੈ, ਕਿੱਥੋਂ ਬੋਰ, ਕਿੱਥੋਂ ਆਪਾਂ ਕੋਈ ਹੈਗਾ ਆਪਣਾ ਬੰਦਾ ਜਿਹੜਾ ਬੋਰ ਬਣਾ ਦੋ, ਉਹ ਕਹੇ ਕਿ ਥੋੜਾ
ਹੈਗੇ ਜੀ, ਹਾਂ ਕਰ ਲਾਂਗੇ ਗੱਲ ਤੁਸੀਂ।
ਬਾਰਾਂ ਇੰਚੀ ਤੱਕ।
ਹਾਂ ਹਾਂ, ਕਰਵਾ ਲਾਂਗੇ ਜੀ, ਕਰਵਾ ਲਾਂਗੇ।
ਉਹ ਜਗ੍ਹਾ ਵੀ ਦੇ ਦੂੰ, ਮੈਂ ਦੇ ਦੂੰ ਜਗ੍ਹਾ ਆਪਦੀ ਆਪਦੀ ਮੇਰੀ ਉੱਥੇ ਜਗ੍ਹਾ ਹੈਗੀ ਨੀਵੇਂ ਥਾਂ, ਮੈਂ ਜਗ੍ਹਾ ਦੇ ਦੂੰ ਬੋਰ ਲਾਉਣ ਵਾਸਤੇ।
ਕਰਕੇ।
ਠੀਕ ਹੈ ਜੀ।
ਆਪਣਾ ਰਾਜਦੀਪ, ਇਹ ਪੱਕਾ ਪਤਾ ਐਮਪੀ ਲੈਡ ਤੋਂ ਨਹੀਂ ਦੇ ਸਕਦੇ?
ਕਾਹਦੇ ਵਾਸਤੇ ਜੀ?
ਬੋਰ ਲਈ।
ਇਹ ਜੀ ਜਿਵੇਂ ਕੁਦਰਤੀ ਆਫਤਾਂ 'ਚ ਦੇ ਸਕਦੇ।
ਤਾਂ ਫਿਰ ਕੁਦਰਤੀ ਆਫਤਾਂ ਹੀ ਤਾਂ ਹੈਗੀ, ਦਿਓ, ਕੱਢੋ ਫਿਰ ਦਈਏ ਆਪਾਂ। ਕਾਹਦੇ ਵਾਸਤੇ ਵੇਟ ਕਰ ਰਹੇ ਹਾਂ?
ਪਤਾ ਕੀ ਗੱਲ ਹੈ, ਇਹ ਆਪਾਂ ਦੇ ਦਿੰਦੇ ਹਾਂ ਪੈਸੇ ਦੇ, ਪਾਣੀ ਵਿੱਚ ਧਰਤੀ 'ਚ ਪਾਉਣ ਦੀ ਮਨਜ਼ੂਰੀ ਨਹੀਂ ਮਿਲਦੀ।
ਹੁਣ ਇਹਦੇ ਵਾਸਤੇ ਤਾਂ ਦੇਣੀ ਪਊਗੀ।
ਟਰੀਟ ਕਰਕੇ ਦੇਖੋ, ਉਹ ਤਾਂ ਪਾ ਸਕਦੇ ਆਪਾਂ, ਪਰ ਆਪਾਂ ਨੂੰ ਮਨਜ਼ੂਰੀ ਨਹੀਂ
ਇਹ ਪਾਣੀ ਉਹਦੀ ਧਰਤੀ 'ਚ ਹੀ ਜਾਊਗਾ, ਇਹ ਕਿਹੜਾ ਉੜ ਜਾਊਗਾ? ਇਹਨੇ ਜਾਣਾ ਹੀ
ਜਾਣਾ ਤਾਂ ਇਹਨੇ ਸਲੋ ਜਾਣਾ ਜੀ ਹੁਣ ਹੌਲੀ ਹੌਲੀ।
ਪਾਣੀ ਦਾ ਲੈਵਲ ਵਧੂਗਾ, ਪਾਣੀ ਦਾ। ਠੀਕ ਹੈ, ਦੇ ਦੇ ਦਿਓ ਭਾਈ।
ਧਰਤੀ 'ਚ ਹੀ ਜਾਣਾ ਜੀ।
ਹਾਂ, ਜਾਊਗਾ ਤਾਂ ਧਰਤੀ ਹੋਰ
ਨੰਬਰਦਾਰ ਸਾਹਿਬ, ਇੱਧਰ ਆਓ।
ਨਿਕਲ ਜਾਣਾ।
ਟਰੀਟ ਕਰਕੇ
ਧਰਤੀ 'ਚ ਆਈ ਪਾਣੀ ਜਾਊਗਾ।
ਐਂ ਤਾਂ ਸਰਕਾਰ ਨੇ ਖੜੇ ਪੈਰ ਹੱਲ ਕਰਦੀ ਜੀ ਜਿਹੜਾ ਤੁਸੀਂ ਕਰੀ ਜਾਂਦੇ ਹੋ ਸਾਡਾ।
ਮੈਨੂੰ ਤਾਂ ਦੁੱਖ ਹੈ ਕਿ ਹੋਰ ਨਹੀਂ ਕਰ ਸਕਦੇ।
ਸਾਡੀ ਤਾਂ ਮੇਰੀ ਤਾਂ ਹਾਕ ਨਹੀਂ ਪਾਟੀ ਇਸ ਗੱਲ ਤੇ ਵੀ ਚੱਲ ਬਾਅਦ ਚ ਜਦੋਂ ਆਪਣੀ ਸਰਕਾਰ ਕਮਰਾ ਸਮਝ ਲਓ।
ਸਰਕਾਰ ਸਰਕੂਰ ਹੁੰਦੀ ਤਾਂ ਨਾਲ ਦੀ ਨਾਲ ਮੁਆਵਜ਼ਾ ਦਾ ਐਲਾਨ ਕਰਕੇ ਜਾਂਦੇ। ਚਲੋ ਲਗਵਾਓ ਛੇਤੀ। ਡੀਸੀ ਨਾਲ ਮੇਰੀ ਗੱਲ ਹੈ, ਇਮੀਡੀਏਟਲੀ ਰਿਲੀਜ਼ ਕਰਾਈ।
ਠੀਕ ਹੈ, ਧੰਨਵਾਦ ਜੀ ਤੁਹਾਡਾ ਜੀ।